ਗੁਣ ਹੀ ਔਗੁਣ ਨੇ। ਇੱਕ ਵਾਰ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਚੋਜੀ ਪ੍ਰੀਤਮ ਸਤਿਗੁਰੂ ਜੀ ਪਟਨਾ ਸਾਹਿਬ ਤੋਂ ਅੱਗੇ ਸਸਰਾਮ ਸ਼ਹਿਰ ਦੇ ਵਿੱਚ ਗਏ ਤੇ ਉੱਥੇ ਗੁਰੂ ਕਾ ਸਿੱਖ ਰਹਿੰਦਾ ਸੀ ਚਾਚਾ ਫੱਗੂ। ਉਹ ਬੜਾ ਪਿਆਰਾ ਸਿੱਖ, ਸਾਰੇ ਅਸਥਾਨਾਂ ਤੋਂ, ਸਾਰੇ ਨਗਰਾਂ ਦੇ ਵਿੱਚੋਂ ਕਾਰ ਭੇਟਾ ਇਕੱਠੀ ਕਰਕੇ ਸਤਿਗੁਰੂ ਜੀ ਨੂੰ ਭੇਜਿਆ ਕਰਦਾ ਸੀ। ਤੇ ਉਹ ਗੁਰੂ ਕਾ ਸਿੱਖ ਬੜਾ ਪਿਆਰ ਵਾਲਾ, ਬੜਾ ਭਾਵਨਾ ਵਾਲਾ। ਇੱਕ ਉਹਨੇ ਪਲੰਘਾ ਬਣਾਇਆ ਹੋਇਆ ਆਪਣੇ ਘਰ ਦੇ ਵਿੱਚ ਤੇ ਹੋਰ ਸਤਿਗੁਰੂ ਜੀ ਦੇ ਬਸਤਰ ਘਰ ਤੋਂ ਬਾਹਰ ਇੱਕ ਉੱਚਾ ਗੇਟ ਬਣਾਇਆ ਹੋਇਆ। ਹਿਰਦੇ ਦੇ ਵਿੱਚ ਇਹ ਭਾਵਨਾ ਸੀ ਕਿ ਜਦੋਂ ਸਤਿਗੁਰੂ ਜੀ ਮੈਨੂੰ ਦਰਸ਼ਨ ਦੇਣ ਆਉਣ ਤੇ ਘੋੜੇ ਦੇ ਸਮੇਤ ਹੀ ਮੇਰੇ ਘਰ ਦੇ ਵਿੱਚ ਪ੍ਰਵੇਸ਼ ਹੋਣ, ਚਰਨ ਪਾਉਣ। ਉਹ ਸਿੱਖ ਦੀ ਭਾਵਨਾ ਸੀ। ਸਤਿਗੁਰੂ ਜੀ ਨੇ ਸਿੱਖਾਂ ਦੀ ਭਾਵਨਾ ਪੂਰੀ ਕਰਨ ਵਾਸਤੇ ਪਟਨਾ ਸਾਹਿਬ ਤੋਂ ਅੱਗੇ ਚਾਲੇ ਪਾ ਦਿੱਤੇ। ਗੁਰੂ ਕੇ ਪਿਆਰਿਓ, ਜਦੋਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਗਏ ਤੇ ਉਹ ਸਿੱਖ ਸਤਿਗੁਰੂ ਜੀ ਦੀ ਆਰਾਧਨਾ ਕਰ ਰਿਹਾ ਸੀ। ਸਿੱਖਾਂ ਨੂੰ ਤਾਰਦਿਆਂ ਤਾਰਦਿਆਂ ਉਹਦੇ ਘਰ ਦੇ ਵਿੱਚ ਵੀ ਚਰਨ ਪਾਏ ਚੋਜੀ ਪ੍ਰੀਤਮ ਸਤਿਗੁਰੂ ਜੀ ਨੇ। ਤੇ ਸਤਿਗੁਰੂ ਜੀ ਨੇ ਘਰ ਦੇ ਵਿੱਚ ਜਾ ਕੇ ਜਦੋਂ ਚਰਨ ਪਾਏ, ਬੜੀ ਭਾਵਨਾ ਦੇ ਸਹਿਤ ਸਤਿਗੁਰੂ ਜੀ ਨੂੰ ਬਸਤਰ ਲਿਆ ਕੇ ਦਿੱਤੇ, ਬਸਤਰ ਪਹਿਨਾਏ, ਪਲੰਘੇ ਦੇ ਉੱਪਰ ਬੈਠਾਇਆ। ਸਤਿਗੁਰੂ ਜੀ ਦੇ ਪਾਵਨ ਪਵਿੱਤਰ ਚਰਨ ਧੋ ਕੇ ਤੇ ਚਰਨ ਪੌਲ ਲਈ ਉਹ ਗੁਰੂ ਕੇ ਸਿੱਖ ਨੇ, ਉਹਨੂੰ ਚਾਚਾ ਫੱਗੂ ਕਹਿੰਦੇ ਸਨ। ਤੇ ਗੁਰੂ ਕੇ ਪਿਆਰਿਓ, ਸਤਿਗੁਰੂ ਜੀ ਕਹਿਣ ਲੱਗੇ ਕਿ ਭਾਈ ਸਿੱਖਾ, ਜਿਹੜੇ ਸਾਡੇ ਸਿੱਖਾਂ ਨੇ ਕਾਰ ਭੇਟਾ ਦਿੱਤੀ ਹੈ ਨਾ, ਉਹ ਲਿਆ। ਉਹਨੇ ਸਭ ਕੁਝ ਇਕੱਠਾ ਕਰਕੇ ਲਿਆ ਕੇ ਸਤਿਗੁਰੂ ਜੀ ਦੇ ਚਰਨਾਂ ਦੇ ਪਾਸ ਰੱਖ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ ਕਿ ਹੋਰ ਵੀ ਤੇਰੇ ਕੋਲ ਹੈ ਕੁਝ ਤੇ ਉਹ ਵੀ ਲੈ ਆ। ਸਤਿਗੁਰੂ ਜੀ ਦਾ ਬਚਨ ਮੰਨ ਕੇ ਹੋਰ ਵੀ ਵਸਤੂਆਂ ਲੈ ਕੇ ਆਇਆ। ਫਿਰ ਸਤਿਗੁਰੂ ਜੀ ਨੇ ਤੀਜੀ ਵਾਰ ਬਚਨ ਕਹਿ ਦਿੱਤਾ ਤੇ ਗੁਰੂ ਕੇ ਪਿਆਰਿਓ, ਸਿੱਖ ਸੋਚੀ ਪੈ ਗਿਆ ਕਿ ਜੋ ਜੋ ਵਸਤੂਆਂ ਗੁਰੂ ਕੇ ਸਿੱਖਾਂ ਨੇ ਦਿੱਤੀਆਂ ਉਹ ਤਾਂ ਮੈਂ ਗੁਰੂ ਕੇ ਚਰਨਾਂ ਦੇ ਵਿੱਚ ਅਰਪਣ ਕਰ ਦਿੱਤੀਆਂ। ਕੀ ਕਾਰਨ ਹੈ ਸਤਿਗੁਰੂ ਜੀ ਵਾਰ-ਵਾਰ ਕਿਉਂ ਕਹਿੰਦੇ ਨੇ? ਅਖੀਰ ਨੂੰ ਸਿੱਖ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਉਹ ਕਿਰਪਾ ਕਰੋ, ਦਇਆ ਕਰਕੇ ਮੈਨੂੰ ਦੱਸ ਦਿਓ, ਅਸੀਂ ਅਣਜਾਣ ਜੀਵਾਂ, ਬੇਸਮਝਾਂ, ਸਾਨੂੰ ਪਤਾ ਨਹੀਂ, ਮੈਂ ਭੁੱਲ ਗਿਆ ਹੋਵਾਂਗਾ, ਮੇਰੇ ਕੋਲੋਂ ਭੁੱਲ ਹੋ ਗਈ ਹੋਵੇਗੀ। ਸਤਿਗੁਰੂ ਜੀ ਉਹ ਆਪ ਹੀ ਕਿਰਪਾ ਕਰੋ, ਕਿਰਪਾ ਕਰਕੇ ਮੈਨੂੰ ਦੱਸ ਦਿਓ ਜੀ। ਸਤਿਗੁਰੂ ਜੀ ਕਹਿਣ ਲੱਗੇ ਕਿ ਜਿਹੜੇ ਸਿੱਖ ਦੇ ਘਰ ਦੇ ਵਿੱਚੋਂ ਤੂੰ ਕੂੜਾ ਲੈ ਕੇ ਆਇਆ ਸੀ, ਸਤਿਗੁਰੂ ਜੀ ਨੇ ਬਸ ਬਚਨ ਕੀਤਾ, ਉਸੇ ਵੇਲੇ ਯਾਦ ਆ ਗਿਆ। ਗੁਰੂ ਕੇ ਸਿੱਖੋ, ਉਹ ਜਿਹੜਾ ਕੂੜਾ ਲੈ ਕੇ ਆਇਆ ਸੀ ਨਾ, ਉਹ ਬਾਹਰ ਢੇਰੀ ਲਾ ਦਿੱਤੀ ਸੀ ਤੇ ਉਹ ਢੇਰੀ ਦੇ ਵਿੱਚ ਬੇਰ ਸਨ, ਖਾਧੇ ਹੋਏ ਬੇਰ ਸਨ। ਉਹਨਾਂ ਬੇਰਾਂ ਦੇ ਵਿੱਚੋਂ ਬੇਰੀ ਪੈਦਾ ਹੋ ਗਈ, ਬੇਰੀ ਵੱਡੀ ਹੋ ਗਈ, ਉਹਨੂੰ ਬੇਰ ਲੱਗਣ ਲੱਗ ਪਏ। ਸਿੱਖ ਸਤਿਗੁਰੂ ਜੀ ਨੂੰ ਬੇਨਤੀ ਕਰਕੇ ਤੇ ਉਹ ਬੇਰੀ ਦੇ ਕੋਲ ਲੈ ਗਿਆ। ਗੁਰੂ ਕੇ ਸਿੱਖੋ, ਇੱਕ ਵਾਰ ਕਾਰ ਭੇਟਾ ਇਕੱਠੀ ਕਰਦਾ ਕਰਦਾ ਇਹ ਚਾਚਾ ਫੱਗੂ ਇੱਕ ਸਿੱਖ ਦੇ ਘਰ ਦੇ ਵਿੱਚ ਗਿਆ। ਸਿੱਖ ਘਰੇ ਨਹੀਂ ਸੀ। ਸਿੱਖ ਦੀ ਘਰਵਾਲੀ ਨੂੰ ਜਾ ਕੇ ਬੇਨਤੀ ਕੀਤੀ ਕਿ ਪੁੱਤਰੀ, ਮੈਂ ਕਾਰ ਭੇਟਾ ਇਕੱਠੀ ਕਰਨ ਵਾਸਤੇ ਆਇਆ, ਮੈਨੂੰ ਜੋ ਕੁਝ ਵੀ ਤੇਰੇ ਘਰ ਦੇ ਵਿੱਚ ਹੈ ਉਹ ਦੇ ਦੇ। ਉਹ ਬੀਬੀ ਨੇ ਕਿਹਾ ਕਿ ਗੁਰੂ ਕੇ ਸਿੱਖਾ, ਮੇਰਾ ਪ੍ਰਾਣਪਤੀ, ਮੇਰਾ ਪਤੀ ਘਰੇ ਨਹੀਂ ਹੈ, ਇਸ ਕਰਕੇ ਮੇਰੇ ਘਰ ਦੇ ਵਿੱਚ ਕੁਝ ਵੀ ਨਹੀਂ ਹੈ, ਗਰੀਬੀ ਅੱਤ ਦਰਜੇ ਦੀ ਹੈ, ਮੈਂ ਕੁਝ ਵੀ ਨਹੀਂ ਤੇਰੀ ਝੋਲੀ ਦੇ ਵਿੱਚ ਪਾ ਸਕਦੀ, ਕੁਝ ਵੀ ਭੇਟਾ ਨਹੀਂ ਦੇ ਸਕਦੀ। ਉਹ ਬੀਬੀ ਨੇ ਇੱਕ ਵਾਰ ਕਿਹਾ, ਦੂਜੀ ਵਾਰ ਸਿੱਖ ਨੇ ਫੇਰ ਕਹਿ ਦਿੱਤਾ ਕਿ ਕੋਈ ਵੀ ਵਸਤੂ ਹੋਵੇਗੀ ਗੁਰੂ ਘਰ ਦੀ ਕਾਰ ਭੇਟਾ ਵਾਸਤੇ, ਫੇਰ ਨਾ ਕਰ ਦਿੱਤੀ। ਜਦੋਂ ਤੀਜੀ ਵਾਰ ਚਾਚੇ ਫੱਗੂ ਨੇ ਮੰਗ ਕੀਤੀ ਤੇ ਉਹ ਬੀਬੀ ਗੁੱਸੇ ਦੇ ਵਿੱਚ ਆ ਗਈ। ਘਰ ਦੇ ਵਿੱਚ ਸਫਾਈ ਕਰ ਰਹੀ ਸੀ, ਜਿਹੜਾ ਕੂੜਾ ਇਕੱਠਾ ਹੋਇਆ ਸੀ ਉਹ ਹੀ ਸਿੱਖ ਦੀ ਝੋਲੀ ਦੇ ਵਿੱਚ ਪਾ ਦਿੱਤਾ। ਸਿੱਖ ਸਤਨਾਮ ਵਾਹਿਗੁਰੂ ਕਹਿ ਕੇ ਗੁਰੂ ਕਾ ਨਾਮ ਲੈ ਕੇ ਇਹ ਕਹਿ ਆਇਆ ਕਿ ਤੁਹਾਡਾ ਭਲਾ ਹੋਵੇ। ਰੰਚਕ ਮਾਤਰ ਵੀ ਗੁਰੂ ਕੇ ਸਿੱਖ ਨੇ ਗੁੱਸਾ ਨਹੀਂ ਕੀਤਾ, ਨਿਰਾਜ਼ਗੀ ਨਹੀਂ ਕੀਤੀ, ਵੀਰ ਰਸ ਦੇ ਵਿੱਚ ਆ ਕੇ ਬਚਨ ਨਹੀਂ ਕਹੇ। ਕੂੜਾ ਲੈ ਕੇ ਘਰ ਦੇ ਵਿੱਚ ਆ ਗਿਆ ਤੇ ਘਰ ਆ ਕੇ ਇੱਕ ਪਾਸੇ ਢੇਰੀ ਲਾ ਦਿੱਤੀ। ਉਹ ਜਿਹੜਾ ਕੂੜਾ ਸੀ, ਕੂੜੇ ਦੇ ਵਿੱਚੋਂ ਬੇਰੀ ਪੈਦਾ ਹੋਈ ਸੀ। ਤੇ ਜਦੋਂ ਬੇਰੀ ਦੇ ਕੋਲ ਗਏ ਨਾ, ਬੇਰੀ ਦੇ ਬੇਰ ਖਾ ਕੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ, ਚੋਜੀ ਪ੍ਰੀਤਮ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਗੁਰੂ ਕੇ ਸਿੱਖਾ, ਧੰਨ ਹੈ ਤੂੰ, ਧੰਨ ਹੈ ਤੇਰੀ ਸਿੱਖੀ, ਇੰਨੀ ਨਿਮਰਤਾ, ਇੰਨੀ ਭਾਵਨਾ ਤੇਰੇ ਵਿੱਚ। ਤੂੰ ਗੁਰੂ ਕੇ ਸਿੱਖੋ, ਸਿੱਖ ਸਿੱਖ ਦਾ ਪਰਦੇ, ਸਿੱਖ ਸਿੱਖ ਦੇ ਪਰਦੇ ਢੱਕੇ। ਜਿਹੜਾ ਸਿੱਖ ਸਿੱਖ ਦੇ ਪਰਦੇ ਨੂੰ ਢੱਕੇ, ਉਹ ਸਿੱਖ ਦੇ ਉੱਤੇ ਸਤਿਗੁਰੂ ਜੀ ਦੀ ਖੁਸ਼ੀ ਬੜੀ ਹੁੰਦੀ ਹੈ। ਸਤਿਗੁਰੂ ਜੀ ਬਹੁਤ ਜ਼ਿਆਦਾ ਖੁਸ਼ ਹੋਏ। ਸਿੱਖਾਂ ਨੂੰ ਕਹਿਣ ਲੱਗੇ ਕਿ ਸਿੱਖ ਦੇ ਘਰ ਵਾਲੀ ਨੇ ਭਾਵੇਂ ਗੁੱਸੇ ਦੇ ਵਿੱਚ ਆ ਕੇ ਕੂੜਾ ਪਾ ਦਿੱਤਾ ਸੀ, ਮੇਰੇ ਕੋਲ ਵੀ ਸ਼ਿਕਾਇਤ ਨਹੀਂ ਕੀਤੀ ਤੇ ਨਾ ਕਿਸੇ ਹੋਰ ਸਿੱਖ ਨੂੰ ਦੱਸਿਆ ਇਹਨੇ।
ਭਾਵੇਂ ਉਹਨੇ ਕੂੜਾ ਪਾਇਆ, ਉਹ ਵੀ ਭੇਟਾ ਉਹਦੀ ਪ੍ਰਵਾਨ ਹੋ ਗਈ ਹੈ। ਇਹ ਸਿੱਖ ਦੇ ਉੱਪਰ ਵੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਸਤਿਗੁਰੂ ਜੀ ਨੇ ਬਚਨ ਕਹੇ ਕਿ ਸਿੱਖ ਸਿੱਖ ਦੇ ਪਰਦੇ ਢੱਕੇ। ਅੱਜ ਦਾ ਸਿੱਖ ਪਤਾ ਕੀ ਕਰਦਾ ਏ? ਜੇ ਕਿਸੇ ਸਿੱਖ ਦੀ ਗਲਤੀ ਲੱਭ ਜਾਵੇ ਨਾ, ਮੋਬਾਇਲ ਜੇਬ ਦੇ ਵਿੱਚ ਹੀ ਉਸੇ ਵੇਲੇ ਵੀਡੀਓ ਬਣਾ ਲੈਂਦਾ ਜਾਂ ਫਿਰ ਰਿਕਾਰਡਿੰਗ ਕਰ ਲੈਂਦਾ ਏ ਕਿ ਇਹ ਮੈਂ ਜਿਹੜਾ ਪ੍ਰੂਫ ਹੈ ਨਾ, ਇਹ ਆਪਣੇ ਕੋਲ ਪੱਕਾ ਰੱਖ ਲਵਾਂ, ਫਿਰ ਇਹਨੂੰ ਨੀਵਾਂ ਦਿਖਾਵਾਂਗਾ। ਐਸੀ ਹਾਲਤ ਹੈ ਅੱਜ ਦੇ ਸਿੱਖਾਂ ਦੀ। ਗੁਰੂ ਕਾ ਸਿੱਖ ਸਿੱਖ ਦਾ ਪਰਦਾ ਢੱਕੇ, ਸਿੱਖ ਸਿੱਖ ਦਾ ਬੁਰਾ ਨਾ ਕਰੇ, ਸਿੱਖ ਸਿੱਖ ਦੀ ਚੁਗਲੀ ਨਾ ਕਰੇ। ਜਿਹੜਾ ਚੁਗਲੀ ਕਰਦਾ ਏ ਉਹ ਪੱਕਾ ਤਨਖਾਹੀਆ। ਜਿਹੜਾ ਸਿੱਖ ਸਿੱਖ ਦੇ ਘਸੁੰਨ ਮਾਰੇ, ਵਾਰ ਕਰੇ, ਉਹ ਪੱਕਾ ਤਨਖਾਹੀਆ ਹੈ। ਜਿਹੜਾ ਸਿੱਖ ਦੀ ਨਿੰਦਿਆ ਕਰੇ ਉਹ ਪੱਕਾ ਤਨਖਾਹੀਆ ਹੈ। ਜਿਹੜਾ ਸਿੱਖ ਦਾ ਮੂੰਹ ਫਿਟਕਾਰੇ, ਸਿੱਖ ਸਿੱਖ ਦਾ ਮੂੰਹ ਫਿਟਕਾਰੇ, ਉਹ ਪੱਕਾ ਪੱਕਾ ਤਨਖਾਹੀਆ ਗੁਰੂ ਕੀ ਨਿਗਾਹ ਦੇ ਵਿੱਚੋਂ ਡਿੱਗ ਪੈਂਦਾ। ਇਹ ਗੁਰੂ ਕਾ ਸਿਧਾਂਤ ਹੈ, ਬੜਾ ਉੱਚਾ ਸਿਧਾਂਤ ਹੈ। ਇਸੇ ਕਰਕੇ ਹੀ ਅੱਜ ਅਸੀਂ ਰੁਲਦੇ ਹਾਂ, ਜੇ ਗੁਰੂ ਕੇ ਸਿਧਾਂਤ ਤੋਂ ਬੇਮੁਖ ਹੋ ਗਏ ਹਾਂ। ਇੱਕ ਦੂਜੇ ਦੀਆਂ ਲੱਤਾਂ ਖਿੱਚਣ ਵਾਸਤੇ ਬਹੁਤਾ ਜ਼ਿਆਦਾ ਯਤਨ ਕਰਦੇ ਹਾਂ। ਸਿੱਖਾਂ ਨੂੰ ਮਿਲਾ ਕੇ, ਸਿੱਖਾਂ ਨੂੰ ਕੋਲ ਬਿਠਾ ਕੇ, ਜੇ ਕਿਤੇ ਕੋਈ ਮਨ ਮੁਟਾਓ ਹੋ ਗਿਆ, ਇਹ ਨਹੀਂ ਅਸੀਂ ਸੋਚਦੇ ਕਿ ਇਹਨਾਂ ਦਾ ਭਲਾ ਹੋਵੇ, ਇਕੱਠੇ ਬਹਿਣ, ਪਿਆਰ ਦੇ ਸਹਿਤ ਰਹਿਣ, ਇਹ ਨਹੀਂ, ਸਗੋਂ ਹੋਰ ਅੱਗ ਲਾਉਂਦੇ ਹਾਂ। ਐਸੀ ਹਾਲਤ ਹੋ ਗਈ ਸਾਡੀ। ਤੋ ਗੁਰੂ ਕੇ ਪਿਆਰਿਓ, ਸਿੱਖ ਸਿੱਖ ਦੇ ਔਗਣ ਨਾ ਦੇਖੇ, ਗੁਰੂ ਕੀ ਖੁਸ਼ੀ ਬਹੁਤੀ ਜ਼ਿਆਦੀ ਹੁੰਦੀ ਹੈ ਉਹ ਸਿੱਖ ਦੇ ਉੱਪਰ। ਇਹ ਸਤਿਗੁਰੂ ਜੀ ਦਾ ਸਿਧਾਂਤ ਹੈ, ਗੁਰਬਾਣੀ ਦਾ ਸਿਧਾਂਤ ਹੈ, ਗੁਰਮਤਿ ਦਾ ਸਿਧਾਂਤ ਬੜਾ ਉੱਚਾ ਸੁੱਚਾ। ਅੱਜ ਉਹਦੇ ਤੋਂ ਅਸੀਂ ਦੂਰ ਹੋ ਗਏ ਹਾਂ। ਇਸੇ ਕਰਕੇ ਹੀ ਲੜਾਈ ਝਗੜਾ ਤੇ ਜੋ ਅਸੀਂ ਚਾਹੁੰਦੇ ਹਾਂ ਨਾ ਆਪਣਾ ਰਾਜ ਭਾਗ ਹੋ ਜਾਵੇ, ਉਹ ਇਸੇ ਕਰਕੇ ਹੀ ਨਹੀਂ ਮਿਲਦਾ। ਇੱਕ ਦੂਜੇ ਦੀਆਂ ਲੱਤਾਂ ਖਿੱਚਦੇ ਹਾਂ, ਇੱਕ ਦੂਜੇ ਦੀ ਨਿੰਦਿਆ ਕਰਦੇ ਹਾਂ। ਐਸੀ ਸਾਡੀ ਹਾਲਤ ਹੋ ਗਈ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਜੀ ਮੱਤ ਦੇਣ, ਤਾਂ ਹੀ ਪਿਆਰਿਓ ਭਲਾ ਹੋ ਸਕਦਾ ਹੈ।
ਭਰਮ ਮੋਹ।